ਦਵਾਈ? ਨਹੀਂ ਨਹੀਂ, ਤੁਸੀਂ ਹੁਣ ਟੀਕਾ ਲਾਇਆ ਹੋਇਆ ਸੀਗਾ, ਇੰਜੈਕਸ਼ਨ ਲਗਾਇਆ ਸੀ?
ਬਹੁਤ ਕੋਸ਼ਿਸ਼ ਬਹੁਤ ਕੀਤੀ ਆ ਕਿ ਦਵਾਈ ਸੀ ਵਾਲਾ ਕੰਮ ਨਹੀਂ।
ਅੱਛਾ, ਇੰਜੈਕਸ਼ਨ ਲਗਾਇਆ, ਲੱਗਦੀ ਨਹੀਂ ਪਈ, ਨਸ ਨਹੀਂ ਲੱਭ ਰਹੀ ਮਤਲਬ।
ਨਸ ਨਹੀਂ ਲੱਭ ਰਹੀ ਨਾ।
ਕਿੰਨੀ ਟਾਈਮ ਤੋਂ ਲਗਾ ਰਹੇ ਹੋ ਤੁਸੀਂ ਇੰਜੈਕਸ਼ਨ ਵਗੈਰਾ?
5 ਸਾਲ ਹੋ ਗਏ।
ਹੈ?
2 ਸਾਲ ਹੋ ਗਏ।
2 ਸਾਲ ਹੋ ਗਏ।
ਕਹਿੰਦੇ ਨਸ਼ਾ ਕੀਤਾ ਸੀ ਅਸੀਂ, ਫਿਰ ਤੁਹਾਨੂੰ ਪਤਾ ਪਿੰਡਾਂ ਵਾਲੇ ਫਿਰ ਚੁੱਕ ਲਿਆ।
ਪਹਿਲੀ ਵਾਰ ਕੀਤਾ। ਪਹਿਲੇ ਭਾਈ ਪ੍ਰੋਬਲਮ ਹੋਣੀ। ਦੇਖੀ, ਆਹ ਚੀਜ਼ਾਂ ਮੈਨੂੰ ਬਿਲਕੁਲ ਪਸੰਦ ਨਹੀਂ ਹੈਗੀਆਂ।
ਇਹ ਕੁੜੀ ਬਹਿ ਜਾ ਬੇਟਾ, ਚੱਲ ਠੀਕ ਹੈ।
ਆਈ ਕਿਹਦੇ ਨਾਲ ਆ? ਕੁੜੀ ਸੀ, ਕੋਈ ਮੁੰਡਾ ਸੀ, ਕੌਣ ਸੀ ਨਾਲ?
ਯਾਰ, ਮੈਨੂੰ ਤਾਂ ਦੱਸ ਦੇ, ਕਿਸੇ ਨੂੰ ਨਹੀਂ ਦੱਸ, ਮੈਨੂੰ ਦੱਸ ਦੇ ਕਿਹਦੇ ਨਾਲ ਆਈ ਤੂੰ ਉਰੇ? ਹੈਂ?
ਉਹ ਲਾਉਂਦੇ ਹੀ ਕੁਝ ਦਿੱਤਾ।
ਹੈ?
ਇਹਦੇ ਉਹ ਲਗਾ ਰਹੇ ਸੀ ਏਦਾਂ ਦੀ,
ਇੰਜੈਕਸ਼ਨ ਨਹੀਂ ਲੱਗ ਰਿਹਾ।
ਇੰਜੈਕਸ਼ਨ?
ਲੱਗਦੀ ਨਹੀਂ ਪਈ।
ਹਾਂ, ਦਵਾਈ ਖਾ ਸਕਦੇ ਹੋ।
ਦਵਾਈ? ਨਹੀਂ ਨਹੀਂ, ਤੁਸੀਂ ਹੁਣ ਟੀਕਾ ਲਾਇਆ ਹੋਇਆ ਸੀਗਾ, ਇੰਜੈਕਸ਼ਨ ਲਗਾਇਆ ਸੀ?
ਬਹੁਤ ਕੋਸ਼ਿਸ਼ ਬਹੁਤ ਕੀਤੀ ਆ ਕਿ ਦਵਾ ਸੀ ਵਾਲਾ ਕੰਮ ਨਹੀਂ।
ਅੱਛਾ, ਇੰਜੈਕਸ਼ਨ ਲਗਾਇਆ।
ਨਹੀਂ, ਇਹਨਾਂ ਨੇ ਉਹ ਗਲੂਕੋਸ।
ਮੈਂ ਮਨਾ ਕਰਤਾ, ਮੇਰੇ ਕੋਲ ਇੰਜੈਕਸ਼ਨ
ਨਹੀਂ ਨਹੀਂ, ਏਦਾਂ ਲਾਉਣ ਲੱਗੇ ਨਾ ਏਦਾਂ ਦੀ।
ਅੱਛਾ।
ਤੇ ਉਹ ਲੱਗਦੀ ਨਹੀਂ ਪਈ।
ਲੱਗਦੀ ਨਹੀਂ ਪਈ, ਨਸ ਨਹੀਂ ਲੱਭ ਰਹੀ ਮਤਲਬ।
ਨਸ ਨਹੀਂ ਲੱਭ ਰਹੀ ਨਾ।
ਕਿੰਨੀ ਟਾਈਮ ਤੋਂ ਲਗਾ ਰਹੇ ਹੋ ਤੁਸੀਂ ਇੰਜੈਕਸ਼ਨ ਵਗੈਰਾ?
5 ਸਾਲ ਹੋ ਗਏ।
ਹੈ?
2 ਸਾਲ ਹੋ ਗਏ।
2 ਸਾਲ ਹੋ ਗਏ। ਅੱਛਾ।
ਮੀਡੀਆ ਹੈ।
ਕਿਹੜੀ ਜਗ੍ਹਾ ਤੇ ਰਹਿੰਦੇ ਹੋ? ਹੈ?
ਹੋਟਲ ਸਹੀ ਹੋਟਲ ਸਹੀ।
ਕਿੱਥੇ?
ਮੋਗੇ, ਮੋਗੇ ਕਹਿ ਰਹੇ ਸੀ।
ਹੋਟਲ ਸਹੀ।
ਹੋਟਲ? ਕਿਹੜਾ ਹੋਟਲ?
ਕਿੱਧਰ ਨੂੰ ਗਏ?
ਨਹੀਂ, ਕਿਹੜੇ ਹੋਟਲ ਰਹਿੰਦੇ ਤੁਸੀਂ ਇੱਥੇ?
ਚਲੇ ਗਏ ਅਗਲੇ। ਜਾਓ ਬੇਟਾ, ਏਦਾਂ ਨਹੀਂ ਕਰੀਦਾ, ਚੀਜ਼ਾਂ ਨਹੀਂ ਬੇਟਾ, ਏਦਾਂ ਨਹੀਂ ਕਰੀਦਾ।
ਮਾਤਾ ਜੀ, ਇਹਨਾਂ ਨੂੰ ਫਿਰ ਤੁਸੀਂ ਲੈ ਕੇ ਆਏ ਇੱਥੇ ਹੁਣ?
ਨਹੀਂ ਬੇਟਾ, ਆਪਾਂ ਨਹੀਂ ਲਿਆਇਆ, ਆਪਾਂ ਕਿਉਂ ਗਏ? ਮੈਂ ਤੇ ਆਪ ਦਾਖਲ ਹਾਂ।
ਅੱਛਾ ਅੱਛਾ, ਨਹੀਂ ਹਸਪੀਟਲ ਤੁਹਾਨੂੰ ਕੌਣ ਲੈ ਕੇ ਆਇਆ ਹੁਣ?
ਇਹ ਉਹ ਖੜੇ ਨਹੀਂ ਸੀ ਜਿਹੜੇ ਮੋਟੀ ਜੀ ਜਨਾਨੀ ਉੱਥੇ ਖੜੀ ਸੀ, ਤਿੰਨ ਜਾਣੇ ਖੜੇ, ਉਹ ਛੱਡ ਕੇ ਗਏ ਆ।
ਕਿਹੜੀ ਮੋਟੀ ਜਨਾਨੀ? ਅੱਛਾ।
ਇਹਨਾਂ ਦੇ ਤੁਹਾਨੂੰ ਮੈਂ ਦੱਸ ਰਹੀ ਸੀ, ਉਹ ਕਹਿੰਦੇ ਜਿੱਦਾਂ ਆਪਾਂ ਉਹਨਾਂ ਨੂੰ ਦੱਸਿਆ, ਆਪਾਂ ਨੂੰ ਕੀ ਪਤਾ ਬੇਟਾ।
ਨਾਮ ਕੀ ਹੈ ਇਹਦਾ ਕੁੜੀ ਦਾ?
ਮਨਪ੍ਰੀਤ ਕਹਿ ਦੀ ਕਿ।
ਨਾਮ ਕੀ ਹੈ?
ਨਾਮ ਕੀ ਬੇਟਾ?
ਨਾਮ ਤਾਂ ਦੱਸ ਆਪਣਾ।
ਨਵਦੀਪ।
ਨਵਦੀਪ, ਨਵਦੀਪ, ਅੱਛਾ।
ਤੇ ਬੇਟਾ, ਮੀਡੀਆ ਵਾਲੇ ਗਲਤ ਤੈਨੂੰ ਸਵਾਲ ਨਾ ਕਰਨਗੇ ਨਾ ਪੁੱਛਣਗੇ।
ਬੱਸ ਸਟੈਂਡ ਤੋਂ ਨੇੜੇ ਆਏ ਹੋ ਤੁਸੀਂ? ਬੱਸ ਸਟੈਂਡ ਤੋਂ, ਬੱਸ ਸਟੈਂਡ ਕੈਂਪ ਤੋਂ ਆਏ ਨੇ?
ਘੁਮਾਰਾ ਤੋਂ ਕਹਿ ਰਹੇ।
ਬੱਸ ਸਟੈਂਡ ਤੋਂ ਆਏ ਹੋ?
ਬੱਸ ਸਟੈਂਡ ਤੋਂ ਆਏ ਆ? ਬੱਸ ਸਟੈਂਡ ਤੋਂ।
ਨਹੀਂ ਨਹੀਂ,
ਉਹ ਤੇ ਬੈਗ ਪੈ ਜਾਂਦਾ ਹੈ।
ਉੱਥੇ ਘੁਮਾਰਾ ਲਿਆਏ ਆ, ਘੁਮਾਰਾ ਪਹੁੰਚ ਗਈ ਸੀ, ਉੱਥੇ ਖੇਤਾਂ 'ਚ ਫਿਰਦੀ ਪਈ ਸੀ। ਤੇ
ਤੈਨੂੰ ਤੂੰ ਕਦੇ ਦੇਖਿਆ ਕੀਤਾ ਕਿਵੇਂ ਤੂੰ?
ਐ ਨਹੀਂ ਬੇਟਾ, ਜਿੱਦਾਂ ਅਗਲੇ ਕਹਿ ਗਏ ਬੇਟਾ, ਮੈਂ ਥੋੜ੍ਹਾ ਆਪਣੇ ਤੈਨੂੰ ਕਹਿ ਰਹੀ ਹਾਂ। ਉਹ ਕਹਿੰਦੇ ਨਸ਼ਾ ਕੀਤਾ ਸੀ ਅਸੀਂ, ਫਿਰ ਤੁਹਾਨੂੰ ਪਤਾ ਪਿੰਡਾਂ ਵਾਲੇ ਕਹਿੰਦੇ ਫਿਰ ਚੁੱਕ ਲਿਆ।
ਤੂੰ ਪਹਿਲੀ ਵਾਰ ਕੀਤਾ? ਪਹਿਲੀ ਵਾਰ ਕੀਤਾ ਸੀ, ਮੈਨੂੰ ਪ੍ਰੋਬਲਮ ਹੋ ਰਹੀ ਸੀ।
ਹੁਣੀ ਕਹਿੰਦੇ 2 ਸਾਲ ਹੋ ਗਏ ਕਿਤੇ।
ਆਹੋ, ਫਿਰ 2 ਸਾਲ ਹੋ ਗਏ ਮੈਨੂੰ, ਹੁਣੇ ਥੋੜੀ।
ਜਿਵੇਂ ਦੋਸਤਾਂ ਵਿੱਚ ਤੈਨੂੰ ਕਿਸੇ ਨੇ ਚਪੇੜਾਂ ਨਹੀਂ ਮਾਰੀਆਂ ਵਰਤ ਕੇ ਤੇਰੇ ਧਿਆਨ।
ਘਰ ਦੇ ਕਿੱਥੇ ਰਹਿੰਦੇ ਆ?
ਘਰ ਦੇ ਕਿੱਥੇ ਰਹਿੰਦੇ ਨੇ?
ਘਰ ਕਿੱਥੇ ਤੁਹਾਡਾ?
ਬਹਿ ਨੀਚੇ,
ਇੱਕ ਮਿੰਟ, ਮੇਰੇ ਬਾਅਦ ਪਾਣੀ ਆ ਕੇ ਆਉਣਾ ਮੈਂ।
ਨੀਚੇ ਬਹਿ ਜਾ, ਨਾ ਜਾਈਂ ਕਿਤੇ। ਇਹ ਕੁੜੀਏ
ਦੇਖੀ, ਆਹ ਚੀਜ਼ਾਂ ਮੈਨੂੰ ਬਿਲਕੁਲ ਪਸੰਦ ਨਹੀਂ ਹੈਗੀਆਂ।
ਬਹਿ ਜਾ ਬੇਟਾ, ਚਲ ਠੀਕ ਹੈ ਫਿਰ ਜਾਓ।
ਇੱਕ ਮਿੰਟ।
ਪਾਣੀ ਫੜਾ ਕੇ ਜਾ ਮੈਨੂੰ।
ਹੋਇਆ ਕੀ ਹੈ ਤੁਹਾਨੂੰ? ਕੀ ਹੋਇਆ ਤੁਹਾਨੂੰ?
ਕੋਈ ਗੱਲ ਨਹੀਂ।
ਚਾਲੀ ਚ ਕਹਿ ਵੀ ਲੋ ਬੀਪੀ ਲੋ ਆ।
ਹੈ? ਕੀ ਕੀ ਹੋਇਆ?
ਬੀਪੀ ਕੱਲ ਵੀ ਲੋ ਸੀ, ਅੱਜ ਵੀ ਲੋ।
ਅੱਛਾ, ਬੀਪੀ ਲੋ ਆ।
ਅੱਜ ਜਾਣੀ ਮੈਂ ਜ਼ੀਰੋ।
ਅੱਛਾ।
ਅਸੀਂ ਇੱਕ ਧੜਕਣ ਨਹੀਂ ਕੀਤੀ, ਘਟੀ ਹੋਈ ਸੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਮੋਗੇ।
ਹੈ? ਇੱਥੋਂ ਕਿੱਥੋਂ ਆਏ ਹੋ?
ਮੋਗੇ ਸੀ, ਮੋਗੇ ਤੋਂ ਇੱਥੇ ਆ ਗਈ।
ਮੋਗੇ ਤੋਂ ਹੁਣ ਇੱਥੇ ਆਏ ਹੋ?
ਨਹੀਂ ਨਹੀਂ, ਮੋਗੇ ਉੱਥੇ ਆਈ ਸੀ, ਕਹਿੰਦੀ ਕਿਸੇ ਨੇ ਦੱਸਿਆ ਜੇ ਨਾਲ ਲੈ ਕੇ ਆਏ ਨਾ, ਉਹ ਕਹਿੰਦੇ ਕੁਮਾਰਾ ਤੋਂ
ਐਡਮਿਟ ਹੋਏ ਹੋ?
ਦੇਖ, ਮੈਂ ਨਾ ਬਹੁਤ ਸਫਾਈਆਂ ਦੇ ਕੇ ਥੱਕ ਗਈ ਹਾਂ।
ਆਏ ਆ, ਕੁਮਾਰਾ ਤੋਂ ਆਏ ਆ ਤੇ ਕੁਮਾਰਾ ਫਿਰਦੀ ਪਈ ਸੀ ਟੀਕੇ ਲਾ ਕੇ ਨਸ਼ੇ ਕਰਕੇ, ਤੇ ਉਹ ਪਿੰਡਾਂ ਵਾਲੇ ਮਾਰਨ ਲੱਗੇ ਸੀ ਇਹਨੂੰ, ਤੇ ਉਹ ਫਿਰ ਕੋਈ ਕਿਹਾ ਨਾ ਮਾਰੋ ਨਾ, ਤੇ ਉਹ ਫਿਰ ਇੱਥੇ ਇਹਨਾਂ ਨੂੰ ਲੈ ਕੇ ਆਏ ਦੋ ਬੰਦੇ, ਤੇ ਇਹਨਾਂ ਛੱਡ ਕੇ ਗਏ ਨੇ।
ਅੱਛਾ। ਅੱਛਾ ਅੱਛਾ।
ਕਹਿੰਦੇ ਵੀ ਇਹਨਾਂ ਨੂੰ ਠਹਿਰ ਕੇ ਆਵਾਂਗੇ ਆਪਾਂ।
ਮਤਲਬ ਨਸ਼ਾ ਕੀਤਾ ਹੋਇਆ ਸੀ ਇਹਨਾਂ ਨੇ।
ਨਸ਼ਾ ਫੁੱਲ ਕੀਤਾ ਹੈ।
ਸਰ, ਇੱਕ ਹਸਪੀਟਲ ਦੇ ਵਿੱਚ ਇੱਕ ਲੇਡੀ ਲਿਆ ਕੇ ਆਏ ਸੀ ਜਿਸ ਨੇ ਓਵਰਡੋਜ਼ ਲਈ ਹੋਈ ਸੀ।
ਓਕੇ।
ਸਰ, ਉਹਦੇ ਬਾਰੇ ਬਰੀਫ ਕਰੋ।
ਸਾਡੇ ਕੋਲ 108 ਐਂਬੂਲੈਂਸ, ਮੈਂ doctor Mangla, EMO on duty, Civil Hospital Ludhiana. ਸਾਡੇ ਕੋਲ ਇੱਕ ਯੰਗ ਫੀਮੇਲ ਲੈ ਕੇ ਆਏ ਸੀ, ਅਰਾਊਂਡ 25-30 year old, 108 ਦੇ ਵਿੱਚ। ਏਰੀਆ ਸੀਗਾ ਨਿਊ ਸਤਿਗੁਰੂ ਨਗਰ, ਸਾਹਨੇਵਾਲ ਏਰੀਆ ਦੇ ਅੰਡਰ ਲੈ ਕੇ ਆਏ ਸੀ। ਉਹ ਫੀਮੇਲ ਨੂੰ ਲੋਕਲ ਰੈਜ਼ੀਡੈਂਟਸ ਨੇ ਹੀ 108 ਨੂੰ ਫੋਨ ਕਰਕੇ ਬੁਲਾਇਆ ਵੀ ਪੇਸ਼ੈਂਟ ਕੌਨਸ਼ੀਅਸ ਹੈ ਬਟ ਡਿਸਓਰੀਐਂਟਡ ਹੈ, ਇੱਧਰ ਉੱਧਰ, she is not fully balancing herself. ਉਹਦੇ ਲਈ ਉਹ 108 ਦੇ ਵਿੱਚ ਇੱਥੇ ਲੈ ਕੇ ਆਏ। ਅਸੀਂ ਪੇਸ਼ੈਂਟ ਨੂੰ ਐਗਜ਼ਾਮਿਨ ਕੀਤਾ। ਪੇਸ਼ੈਂਟ ਵਾਸ ਕੌਨਸ਼ੀਅਸ ਬਟ ਉਹ ਡਿਸਓਰੀਐਂਟਡ ਸੀ। Maybe she could be have been under some influence, but ਆਪਾਂ ਇਸ ਤਰ੍ਹਾਂ ਮੇਕ ਆਊਟ ਨਹੀਂ ਕਰ ਸਕਦੇ। ਅਸੀਂ ਉਹਨਾਂ ਦੀ ਫਰਦਰ ਇਨਵੈਸਟੀਗੇਸ਼ਨਸ ਕਰਵਾ ਰਹੇ ਹਾਂ। ਉਹਨਾਂ ਦਾ ਅਸੀਂ ਟ੍ਰੀਟਮੈਂਟ ਸਟਾਰਟ ਕਰਤਾ ਹੈ। ਆਪਣਾ ਨਾਮ ਉਹ ਨਵਦੀਪ ਕੌਰ ਦੱਸ ਰਹੀ ਹੈ, ਪਰ ਉਹਦੀ ਬਾਂਹ 'ਤੇ ਦੀਪ ਚਹਿਲ ਕਰਕੇ ਟੈਟੂ ਬਣਿਆ ਹੋਇਆ ਹੈ।
ਸਰ, ਇਹਨਾਂ
ਸਰ, ਪਹਿਲਾਂ ਦੇ ਨਾਲੋਂ ਹੁਣ ਕਿੰਨੇ ਕੁ ਪੇਸ਼ੈਂਟ ਜਿਹੜੇ ਲੇਡੀਜ਼ ਜਿਵੇਂ ਨਸ਼ੇ ਦੇ ਵਾਲੇ ਆਉਂਦੇ ਨੇ, ਉਹਦੇ ਬਾਰੇ?
ਮੈਂ ਦੇਖੋ ਜਨਰਲ ਸਟੇਟਮੈਂਟ ਇਹਦੇ ਬਾਰੇ ਨਹੀਂ ਦੇ ਸਕਦਾ, ਕਿਉਂਕਿ ਮੈਂ ਤਾਂ ਸਿਰਫ ਆਪਣੀ ਡਿਊਟੀ ਜੋ ਪੇਸ਼ੈਂਟ ਰਿਸੀਵ ਕੀਤੇ ਆ ਉਹਨਾਂ।
ਇਹਦੇ ਪਰਿਵਾਰ ਦਾ ਸਰ ਕਿਤੇ ਪਤਾ ਲੱਗ ਪਾਇਆ ਵੀ ਕਿੱਥੇ ਦੀ ਵਗੈਰਾ ਪਰਿਵਾਰ ਦਾ?
ਨਹੀਂ, ਹਜੇ ਤੱਕ ਨਹੀਂ। ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈਗਾ। We are trying to find her family.
ਤੇ ਜਿਵੇਂ ਸਰ ਇਹਨੂੰ ਐਮਰਜੈਂਸੀ ਵਾਰਡ 'ਚ ਬਾਹਰ ਦਾਖਲ ਕੀਤਾ ਗਿਆ ਅੰਦਰ, ਤੇ ਇਹ ਆਪਣੇ ਆਪ ਹੀ ਬਾਹਰ ਨਿਕਲ ਰਹੀ ਆ, ਕਿਸੇ ਨੂੰ ਕੁਝ ਪੁੱਛ ਨਹੀਂ ਰਹੇ ਕੋਈ ਇਧਰ ਕਦੀ ਕਦੀ ਮੋਰਚੀ ਵੱਲ ਵੀ ਮੋਰਚੀ
ਕਿਉਂਕਿ ਉਹ ਪੇਸ਼ੈਂਟ ਥੋੜ੍ਹੀ ਡਿਸਓਰੀਐਂਟਡ ਹੈ।
ਜੀ।
ਉਹਦੇ ਅਸੀਂ ਨਾਲ ਅਟੈਂਡੈਂਟ ਨੂੰ ਲਗਾਇਆ ਹੈਗਾ ਉਹਦੀ ਕੇਅਰ ਲਈ। ਅਸੀਂ ਜਿਹੜੀ ਸਾਡੀ ਫਾਊਂਡੇਸ਼ਨ ਹੈਗੀ ਸਰਬ ਸੁੱਖ ਵਾਲੇ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਵੀ ਇਹਦੀ ਕੇਅਰ ਲਈ ਸੈਪਰੇਟ ਸਾਨੂੰ ਇੱਕ ਅਟੈਂਡੈਂਟ ਦਿੱਤਾ ਜਾਵੇ।
ਠੀਕ ਹੈ ਸਰ।
ਠੀਕ ਹੈ ਸਰ।